ਦਿੱਲੀ ਦੇ ਮੁੱਖ ਮੰਤਰੀ ਅਰਵਿੰਦ kejriwal ਦੀ ਰਾਤ ਗ੍ਰਿਫਤਾਰੀ ਹੋਈ ਹੈ, ਜਿਸ ਨੂੰ ਲੈ ਕੇ ਪੂਰੇ ਭਾਰਤ ਦੇ ਵਿੱਚ ਜਗ੍ਹਾ ਜਗ੍ਹਾ ਆਮ ਆਦਮੀ ਪਾਰਟੀ ਦੇ ਐਮਐਲਏ ਵਰਕਰਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਅੱਜ ਮੋਹਾਲੀ ਦੇ ਵਿੱਚ ਵੱਡਾ ਪ੍ਰਦਰਸ਼ਨ ਹੋਇਆ, ਚੰਡੀਗੜ੍ਹ ਵੱਲ ਨੂੰ ਕੂਚ ਕੀਤਾ ਸੀ, ਚੰਡੀਗੜ੍ਹ ਪੁਲਿਸ ਵੱਲੋਂ ਰੋਕਿਆ ਗਿਆ। ਤਾਂ ਸਾਡੇ ਨਾਲ ਯੋਜਨਾ ਬੋਰਡ ਦੇ ਚੇਅਰਮੈਨ ਪ੍ਰਭਜੋਤ ਕੌਰ ਨੇ, ਹੋਰ ਵੀ ਜਿਹੜੇ ਚੇਅਰਮੈਨ ਸਾਡੇ ਨਾਲ ਖੜੇ ਨੇ। ਤਾਂ ਮੈਮ, ਕਿਵੇਂ ਦੇਖਦੇ ਹੋ ਕਿ ਇਹ ਗ੍ਰਿਫਤਾਰੀ ਹੋਈ ਹੈ ਰਾਤ, ਤਾਂ ਦੂਜੇ ਪਾਸੇ ਈਡੀ ਇਹ ਇਲਜ਼ਾਮ ਲਾ ਰਹੀ ਹੈ ਕਿ ਵੱਡਾ ਘੁਟਾਲਾ ਹੋਇਆ ਐਕਸਾਈਜ਼ ਪਾਲਿਸੀ, ਤਾਂ ਗ੍ਰਿਫਤਾਰੀ ਹੋਈ?
ਦੇਖੋ ਜੀ, ਘੁਟਾਲਾ ਹੋਇਆ ਤਾਂ ਉਹਦੀ ਜਾਂਚ ਹੋਏਗੀ, ਜਾਂਚ ਹੋਏਗੀ ਤਾਂ ਉਸ ਤੋਂ ਬਾਅਦ ਹੀ ਕਿਸੇ ਦੀ ਅਰੈਸਟ ਪੈ ਸਕਦੀ ਹੈ। ਨਾ ਤਾਂ ਜਾਂਚ ਹੋਈ ਹੈ, ਸਿਰਫ ਇੱਕ ਸ਼ੱਕ ਦੇ ਬਿਨਾਂ ਤੇ, ਸਿਰਫ ਇੱਕ ਤੁਸੀਂ ਗੁਨੇਗਾਰ ਦਾ ਗੁਨਾਹ ਸਾਬਤ ਵੀ ਨਹੀਂ ਹੋਇਆ ਤੇ ਤੁਸੀਂ ਉਹਨੂੰ ਚੱਕ ਕੇ ਜੇਲ੍ਹ 'ਚ ਸੁੱਟ ਦੋਗੇ। ਇਹੀ ਇਹਨਾਂ ਨੇ ਹਾਲ ਕਰ ਰੱਖਿਆ ਸਾਡੇ ਮਾਨਨੀय ਮਨੀਸ਼ ਸਿਸੋਦੀਆ ਜੀ ਦਾ। ਨੌ ਮਹੀਨੇ ਹੋ ਗਏ ਨੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਉਹਨਾਂ ਦੀ ਅਰੈਸਟ ਪਈ, ਅੱਜ ਤੱਕ ਇੱਕ ਵੀ ਗੁਨਾਹ ਉਹਨਾਂ ਦਾ ਸਾਬਤ ਨਹੀਂ ਹੋ ਸਕਿਆ। ਇਹਨਾਂ ਨੇ ਸਾਰੀ ਵਾਹ ਲਗਾਈ ਹੋਈ ਹੈ, ਪੂਰੀ ਕੇਂਦਰ ਦੀ ਸਰਕਾਰ ਉਹਨਾਂ ਦੇ ਪੇਸ਼ ਪੈ ਕੇ ਵੀ, ਹਰ ਤਰੀਕੇ ਦਾ ਉਹਨਾਂ ਦੇ ਅਗੇਂਸਟ ਕਾਰਵਾਈ ਕਰਨ ਤੋਂ ਬਾਅਦ ਵੀ ਇੱਕ ਵੀ ਸਬੂਤ ਉਹਨਾਂ ਦੇ ਖਿਲਾਫ ਅੱਜ ਤੱਕ ਨਹੀਂ ਜੁਟਾ ਪਾਈ, ਤਾਂ ਵੀ ਉਹਨਾਂ ਨੂੰ ਨੌ ਮਹੀਨੇ ਹੋ ਗਏ ਜੇਲ੍ਹ ਦੇ ਅੰਦਰ ਬੰਦ ਕਰ ਰੱਖਿਆ। ਔਰ ਇਹੀ ਡਰ, ਇਹੀ ਜਿਹੜਾ ਲੋਕ ਸਭਾ ਚੋਣਾਂ 'ਚ ਹਾਰਨ ਦਾ ਡਰ ਹੈ ਨਾ, ਇਸੇ ਕਰਕੇ ਮੋਦੀ ਸਰਕਾਰ ਨੇ ਆਹ ਸਟੈਪ ਚੱਕਿਆ, ਜਿਹੜਾ ਸਾਡੇ ਪ੍ਰਿਯ ਨੇਤਾ ਜੀ ਨੂੰ, ਜਿਹਦੇ ਕਰਕੇ ਕਿ ਉਹਨਾਂ ਨੂੰ ਸਾਫ਼ ਪਤਾ ਹੈ ਕਿ ਆਮ ਆਦਮੀ ਪਾਰਟੀ ਦੀ ਸ਼੍ਰੀ ਅਰਵਿੰਦ kejriwal ਜੀ ਦੀ ਲੋਕਪ੍ਰਿਯਤਾ ਕਿੰਨੀ ਵੱਧ ਰਹੀ ਹੈ, ਪੰਜਾਬ ਦੇ ਵਿੱਚ ਵੀ, ਪੂਰੇ ਦੇਸ਼ ਦੇ ਵਿੱਚ ਵੀ ਲੋਕ ਉਹਨਾਂ ਨੂੰ ਪਸੰਦ ਕਰ ਰਹੇ ਨੇ, ਤੇ ਹਾਰ ਦੇ ਡਰ ਤੋਂ ਇਹ ਜਿਹੜਾ ਸਟੈਪ ਆ ਉਹਨਾਂ ਨੇ ਚੱਕਿਆ। ਪਰ ਇਹ ਬਹੁਤ ਹੀ ਮੰਦਭਾਗੀ ਗੱਲ ਹੈ, ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇੰਨਾ ਡਰ ਇੱਕ ਸੀਐਮ ਤੋਂ ਨਹੀਂ ਹੋਣਾ ਚਾਹੀਦਾ, ਤੇ ਅਗਰ ਹੁੰਦਾ ਤਾਂ ਇਸ ਦਾ ਸਾਫ਼ ਇੱਕੋ ਇੱਕ ਜਿਹੜਾ ਕਲੀਅਰ ਮਕਸਦ ਹੈਗਾ, ਕਲੀਅਰ ਜੋ ਪਿਕਚਰ ਨਿਕਲ ਕੇ ਆ ਰਹੀ ਹੈ ਉਹ ਇਹੀ ਆ ਰਹੀ ਹੈ ਕਿ ਮੋਦੀ ਸਰਕਾਰ ਨੂੰ ਆਪਣੀ ਹਾਰ ਦਾ ਖਤਰਾ ਹੈ। ਦੋ ਹਜ਼ਾਰ ਚੌਵੀ ਇਲੈਕਸ਼ਨ ਦਿਖ ਰਹੇ ਨੇ, ਸਿਰਫ ਉਹਨਾਂ ਨੂੰ ਟਾਰਗੇਟ ਕਰਦੇ ਹੋਏ ਸਾਡੇ ਦਿੱਲੀ ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ kejriwal ਜੀ ਨੂੰ ਇਹਨਾਂ ਨੇ ਸਲਾਖਾਂ ਦੇ ਪਿੱਛੇ ਸੁੱਟਿਆ। ਤੇ ਪਰ ਅਸੀਂ ਉਦੋਂ ਤੱਕ ਆਪਣਾ ਮੋਰਚਾ ਡਟਾਈ ਰੱਖਾਂਗੇ ਤੇ ਅਸੀਂ ਸਾਰੇ ਆਪਣੇ ਪ੍ਰਿਯ ਨੇਤਾ ਦੇ ਨਾਲ ਖੜੇ ਹਾਂ।
ਪਰ ਬੀਜੇਪੀ ਵਾਲੇ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ ਕਿ ਪਿਛਲੇ ਤੁਹਾਡੇ ਚਾਹੇ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਮੰਤਰੀ ਚਾਹੇ ਐਮਐਲਏ, ਉਹਨਾਂ ਨੂੰ ਤਾਰ ਕੀ ਜੇਲ੍ਹ 'ਚ ਰੱਖਿਆ ਹੋਇਆ, ਜੇ ਉਹਨਾਂ ਦਾ ਕਸੂਰ ਹੈ, ਕਿ ਅਗਰ ਬੇਕਸੂਰ ਹੁੰਦੇ ਮਾਨਯੋਗ ਕੋਰਟ ਉਹਨਾਂ ਨੂੰ ਜ਼ਮਾਨਤ ਦੇ ਦਿੰਦੀ।
ਦੇਖੋ, ਮਾਣਯੋਗ ਕੋਰਟ ਕਿਹਦੀ ਕਿਹਦੀ ਕੋਰਟ ਕਿਹਦੀ ਚੱਲ ਰਹੀ ਹੈ, ਈਡੀ ਕਿਹਦੇ ਉਹਦੇ ਤੇ ਚੱਲ ਰਹੀ ਹੈ, ਨਕਸ਼ੇ ਕਦਮਾਂ ਤੇ ਜਾਂ ਕਿਹਦੇ ਕਹੇ ਤੇ ਅਨੁਸਾਰ ਚੱਲ ਰਹੀ ਹੈ। ਸਾਫ਼ ਪੂਰੇ ਪੂਰੇ ਭਾਰਤ ਨੂੰ ਕੀ, ਪੂਰੇ ਜਿਹੜੇ ਦੇਸ਼ ਦੀ ਔਰ ਬਾਹਰਲੇ ਦੇਸ਼ਾਂ ਦੀ ਪੂਰਾ ਹਰ ਮੁਲਕ ਦੇਖ ਰਿਹਾ ਇੱਥੇ ਜਿਹੜਾ ਤਾਨਾਸ਼ਾਹ ਰਵੱਈਆ ਮੋਦੀ ਸਰਕਾਰ ਨੇ ਅਪਣਾਇਆ ਹੋਇਆ, ਇਹਦੇ ਨਾਲ ਕੋਈ ਉਹਨਾਂ ਨੂੰ ਬੈਨੀਫਿਟ ਨਹੀਂ ਮਿਲਣ ਲੱਗਾ। ਇਹਦਾ ਸਾਫ਼-ਸਾਫ਼ ਉਹਨਾਂ ਨੂੰ ਆਉਣ ਵਾਲੀ ਦੋ ਹਜ਼ਾਰ ਚੋਣਾਂ ਦੇ ਵਿੱਚ ਉਹਨਾਂ ਨੂੰ ਲੋਸ ਹੋਏਗਾ। ਤੇ ਲੋਕ ਕਿਉਂਕਿ ਆਮ ਆਦਮੀ ਪਾਰਟੀ ਦੀ ਲੋਕਪ੍ਰਿਯਤਾ ਕਰ ਰਹੇ ਨੇ ਤੇ ਉਹਨਾਂ ਦੇ ਕੀਤੇ ਕੰਮਾਂ ਤੋਂ ਖੁਸ਼ ਨੇ। ਕੰਮਾਂ ਦੀ ਰਾਜਨੀਤੀ ਕਰੋ, ਆ ਗੰਦੀ ਰਾਜਨੀਤੀ ਦੇ ਤਹਿਤ ਸਾਡੇ ਨੇਤਾਵਾਂ ਨੂੰ ਫੜ ਫੜ ਕੇ ਅੰਦਰ ਨਾ ਸੁੱਟੋ। ਜੇ ਇੱਕ ਵੀ ਉਹਨਾਂ ਦਾ ਦੋਸ਼ ਸਾਬਤ ਹੁੰਦਾ ਤਾਂ ਕਰੋ, ਸਾਬਤ ਕਰੋ ਕੋਰਟ ਦੇ ਵਿੱਚ। ਜੇ ਉਹ ਕਹਿੰਦੇ ਨੇ ਕਿ ਕੋਰਟ ਜ਼ਮਾਨਤ ਨਹੀਂ ਦੇ ਪਾਈ, ਤਾਂ ਕੋਰਟ ਦੇ ਵਿੱਚ ਸਾਬਤ ਵੀ ਤਾਂ ਨਹੀਂ ਹੋ ਪਾਇਆ ਕਿ ਉਹ ਦੋਸ਼ੀ ਨੇ।
ਅੱਛਾ, ਕਈ ਲੋਕਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਹੁਣ ਅਰਵਿੰਦ kejriwal ਨੂੰ ਗ੍ਰਿਫਤਾਰ ਕਰ ਲਿਆ, ਭਗਵੰਤ ਮਾਨ ਦੀ ਤਿਆਰੀ ਹੈ ਕਿ ਪੰਜਾਬ ਦੇ ਵਿੱਚ ਹੁਣ ਉਹਨਾਂ ਦੇ ਵਰਕਰ ਤਿਆਰ ਰਹਿਣ।
ਪੰਜਾਬ ਦੇ ਆਮ ਆਦਮੀ ਪਾਰਟੀ ਦੇ ਵਰਕਰ ਬਿਲਕੁਲ ਤਿਆਰ ਨੇ ਔਰ ਜਿਸ ਤਰ੍ਹਾਂ ਮੋਦੀ ਜੋ ਤਾਨਾਸ਼ਾਹੀ, ਹਿਟਲਰਸ਼ਾਹੀ ਕਰ ਰਿਹਾ ਹੈ, ਇਹ ਆਉਣ ਵਾਲੇ ਦੋ ਹਜ਼ਾਰ ਚੌਵੀ ਦੇ ਵਿੱਚ ਇਹਦਾ ਬਿਲਕੁਲ ਜਵਾਬ ਦਿੱਤਾ ਜਾਏਗਾ। ਮੋਦੀ ਜਿੰਨਾ ਚਾਹੇ ਮਰਜ਼ੀ ਸਤਾ ਲੈ, ਪਰ ਜਿਹੜਾ ਸੱਚ ਹੈ, ਸੱਚ ਨੂੰ ਨਹੀਂ ਦਬਾ ਸਕਦੇ। ਆਮ ਆਦਮੀ ਪਾਰਟੀ ਇੱਕ ਅੰਦੋਲਨਕਾਰੀ ਪਾਰਟੀ ਆ, ਅੰਦੋਲਨ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਆ ਔਰ ਸ਼ਹੀਦਾਂ ਦਾ ਜਿਹੜਾ ਸ਼ਹੀਦਾਂ ਦਾ ਜਿਹੜਾ ਬਲੈਸਿੰਗ ਲੈ ਕੇ ਚੱਲੀ ਹੋਈ ਪਾਰਟੀ ਆ, ਇਹ ਪਾਰਟੀ ਨੂੰ ਰੋਕ ਨਹੀਂ ਸਕਦੇ। ਇਸ ਤਰ੍ਹਾਂ ਦੀ ਜਿਹੜੀ ਇਹ ਕਾਇਨਾਤ ਹਰਕਤ ਹੈ ਦੀ, ਇਹ ਬਿਲਕੁਲ ਲੋਕ ਬਰਦਾਸ਼ਤ ਨਹੀਂ ਕਰਨਗੇ। ਦੋ ਹਜ਼ਾਰ ਚੌਵੀ ਦੀ ਬੁਖਲਾਹਟ ਤੋਂ ਡਰਿਆ ਹੋਇਆ ਮੋਦੀ ਜਦ ਜਦ ਡਰਤਾ ਹੈ, ਉਦੋਂ kejriwal ਤੇ ਵਾਰ ਕਰਦਾ ਹੈ। ਈਡੀ ਸੀਬੀਆਈ ਏਜੰਸੀ ਦਾ ਜਿਹੜਾ ਮਿਸਯੂਜ਼, ਪਾਵਰ ਦਾ ਮਿਸਯੂਜ਼ ਕਰ ਰਿਹਾ, ਇਹ ਬਿਲਕੁਲ ਲੋਕ ਸਾਰੇ ਦੇਖ ਰਹੇ ਨੇ, ਲੋਕਾਂ ਨੂੰ ਸਭ ਪਤਾ ਹੈ। ਜਿਹੜਾ ਲੋਕ ਜਿਹੜਾ ਮੁੱਖ ਮੰਤਰੀ ਦੇਸ਼ ਦੇ ਲਈ ਕੰਮ ਕਰ ਰਿਹਾ, ਉਹਨੂੰ ਤੁਸੀਂ ਚੁੱਕ ਕੇ ਸਲਾਖਾਂ ਪਿੱਛੇ ਸੁੱਟ ਰਹੇ ਹੋ। ਜੇ ਤੁਸੀਂ ਆਪ ਦੀ ਗੱਲ ਆਪ ਦੇ ਗੱਲ ਕਰੋ ਮੰਤਰੀਆਂ ਦੇ, ਤੁਹਾਡੇ ਮੰਤਰੀਆਂ ਦੇ ਕਿੰਨੇ ਵੱਡੇ ਘੁਟਾਲੇ ਨੇ, ਉਹ ਕਿਉਂ ਨਹੀਂ ਤੁਸੀਂ ਪਰਦਾ ਜ਼ਾਹਰ ਕਰਦੇ? ਪਰ ਜਿਹਨਾਂ ਨੇ ਇੱਕੋ ਇੱਕ ਡਰ, ਇਹਨਾਂ ਨੂੰ ਸ਼੍ਰੀ ਅਰਵਿੰਦ kejriwal ਤੋਂ ਡਰੇ ਹੋਏ ਨੇ। ਇਹ ਡਰ ਦਾ ਜਿਹੜਾ ਸਬੂਤ ਹੈ, ਇਹਨਾਂ ਕੱਲ੍ਹ ਦੇ ਦਿੱਤਾ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਲਗਾਤਾਰ ਜਿਹੜੇ ਆਮ ਆਦਮੀ ਪਾਰਟੀ ਦੇ ਚੇਅਰਮੈਨ ਨੇ, ਚਾਹੇ ਆਗੂ ਨੇ, ਐਮਐਲਏ, ਮੰਤਰੀ ਨੇ, ਅੱਜ ਉਹਨਾਂ ਵੱਲੋਂ ਪ੍ਰਦਰਸ਼ਨ ਜਿਹੜਾ ਅਰਵਿੰਦ kejriwal ਦੀ ਗ੍ਰਿਫਤਾਰੀ ਨੂੰ ਲੈ ਕੇ ਕੀਤਾ ਗਿਆ ਸੀ ਮੋਹਾਲੀ ਦੇ ਵਿੱਚ, ਇਸ ਨੂੰ ਲੈ ਕੇ ਚੰਡੀਗੜ੍ਹ ਪੁਲਿਸ ਵੱਲੋਂ ਰੋਕਿਆ ਗਿਆ। ਆਉਣ ਵਾਲੇ ਦੇਖਦੇ ਹਾਂ ਕਿ ਹੁਣ ਅਰਵਿੰਦ kejriwal ਦੀ ਰਿਹਾਈ ਹੁੰਦੀ ਹੈ ਜਾਂ ਨਹੀਂ, ਜਾਂ ਫਿਰ ਪਹਿਲੇ ਮੰਤਰੀਆਂ ਵਾਂਗੂ ਪੱਕੇ ਤੌਰ ਤੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਬਿਠਾਉਂਦੇ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਨਾਲ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।